ਕੁੜੀਆ ਜਿਹੜੀ ਗਈ ਆ ਉਹ ਗੁਰਪ੍ਰੀਤ ਕੌਰ ਇੱਥੋਂ ਪਲੱਸ 2 ਕਰਕੇ 2014 ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ ਆਇਲਸ ਕਰਕੇ ਗਈ ਹੈ ਤੇ ਉੱਥੇ ਸਟੱਡੀ ਕੀਤੀ ਹੈ ਤੇ ਸਟੱਡੀ ਕਰਕੇ ਹੀ ਉਹ ਕੁੜੀ ਨਰਟਨਟ ਬਣੀ ਆ ਤੇ ਸਾਡੇ ਪਿੰਡ ਦਾ ਤੇ ਡਿਸਟ੍ਰਿਕਟ ਦਾ ਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਮ ਰੋਸ਼ਨ ਕੀਤਾ ਹੈ ਟੀਚਰ ਬਹੁਤ ਹੀ ਵਧੀਆ ਕੁੜੀ ਦੀ ਦੋ ਹੀ ਭੈਣ ਭਰਾ ਸੀ ਸਾਡੇ ਲੱਗੇ ਰਹੇ ਨੇ ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹੇ ਆ ਇੱਥੇ ਖੇਡਦੇ ਰਹੇ ਆ ਬਿਲਕੁਲ ਬਹੁਤ ਵਧੀਆ ਨੇਚਰ ਸੀ ਤੇ ਬੜੀ ਅੱਛੀ ਲੜਕੀ ਸੀ ਸਾਡੇ ਵਾਸਤੇ ਸਾਡੀ ਪੂਰੀ ਪੰਚਾਇਤ ਵਾਸਤੇ ਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਮੈਂਬਰ ਪੰਚਾਇਤ ਤੇ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਂ ਤੇ ਪੰਜਾਬ ਦਾ ਤੇ ਪੂਰੇ ਇੰਡੀਆ ਦਾ ਨਾਂ ਬਹੁਤ ਰੋਸ਼ਨ ਕੀਤਾ ਹੈ ਬੜੀ ਮਾਣ ਵਾਲੀ ਗੱਲ ਹੈ ਤੇ ਸ਼ਹੀਦ ਬੀਬੀ ਸੁੰਦਰ ਜੀ ਐਨਆਰਈ ਯੂਥ ਕਲੱਬ ਵੱਲੋਂ ਪਰਿਵਾਰ ਨੂੰ ਅਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ ਤੇ ਕਲੱਬ ਵੱਲੋਂ ਉਹਨਾਂ ਦੇ ਆਨ ਤੇ ਉਹਨਾਂ ਨੂੰ ਸਨਮਾਨ ਤੇ ਵੀ ਕੀਤਾ ਜਾਏਗਾ ਜਦੋਂ ਇਹੋ ਜਿਹਾਂ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੁਣ ਹੋਣ ਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ ਕੀ ਕਹਿਣਾ ਚਾਹੋਗੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਇਹ ਮੈਸੇਜ ਹੈ ਜੀ ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲੈ ਕੇ ਪੜ੍ਹ ਲੈ ਕੇ ਬਾਹਰ ਗਈ ਤੇ ਇਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ ਆਰਮੀ ਦਾ ਉਹ ਇਹਨਾਂ ਨੇ ਪੂਰਾ ਕੀਤਾ ਜਿੱਦ ਪੜ੍ਹ ਲੈ ਕੇ ਜਾਓਗੇ ਉੱਥੇ ਵੱਡੀਆਂ ਕੁਰਸੀਆਂ ਤੇ ਬੈਠੋਗੇ ਤੇ ਦੇਸ਼ ਤੇ ਦੁਨੀਆ ਦਾ ਨਾਮ ਰੋਸ਼ਨ ਕਰੋਗੇ ਤੇ ਬਹੁਤ ਵਧੀਆ ਗੱਲ ਹੈ ਤੇ ਜੇ ਇਥੋਂ ਪੈੜੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਦਿਹਾੜੀ ਹੀ ਕਰਨੀ ਆ ਇਹ ਇੱਥੇ ਹੀ ਬਹੁਤ ਕੁਝ ਆ ਕੋਈ ਜਾਣ ਦਾ ਫਾਇਦਾ ਨਹੀਂ ਹੈ ਫਿਰ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਹੈ ਬਹੁਤ ਹੀ ਮਾਣ ਵਾਲੀ ਗੱਲ ਹੈ ਜੋ ਬੇਟੀ ਹੈ ਮੇਰੀ ਭਤੀਜੀ ਲੱਗਦੀ ਮੈਂ ਤਾਂ ਆਇਆ ਲੱਗਦਾ ਹਾਂ ਕਿੱਦਾਂ ਦਾ ਲੱਗ ਰਿਹਾ ਹੈ ਅੱਜ ਲੈਫਟੀਨੈਂਟ ਬਣ ਕੇ ਬਹੁਤ ਖੁਸ਼ੀ ਬਹੁਤ ਮਾਣ ਵਾਲੀ ਗੱਲ ਹੈ ਬਹੁਤ ਜ਼ਿਆਦਾ ਪੂਰੀ ਪੰਚਾਇਤ ਪਿੰਡ ਵਾਸੀ ਵਧਾਈ ਦੇਣ ਆਏ ਸਾਰੇ ਸਾਰੇ ਬੜੀ ਖੁਸ਼ ਸਾਰਾ ਪਿੰਡ ਦੀ ਬਹੁਤ ਖੁਸ਼ੀ ਮਨਾ ਰਿਆ ਸਾਰਾ ਲੱਕ ਪਿੰਡ ਨਹੀਂ ਪੂਰਾ ਇਲਾਕਾ ਹੀ ਮਨਾ ਰਿਆ ਬਹੁਤ ਜ਼ਿਆਦਾ ਖੁਸ਼ੀ ਲੜਕੀ ਬਾਰੇ ਦੱਸਦੇ ਕਿ ਕਿੱਦਾਂ ਆਉਂਦਾ ਸਫ਼ਰ ਸ਼ੁਰੂ ਹੋਇਆ ਕਿਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਬਣੀ ਵਧੀਆ ਵਾਹ ਇਹ ਇਹ 14 ਸ ਗਈ ਸੀ ਬਾਹਰ ਇਹ ਪਹਿਲਾਂ ਇਹ ਪੁਲਤਬੜੀ ਆਰਮੀ ਸਕੂਲ ਚ ਪੜ੍ਹਦੀ ਸੀ 14 ਵਿੱਚ ਨਾ ਪਲੱਸ 2 ਕਰਕੇ ਉਹ ਆਇਲਟ ਕਰਕੇ ਤੇ ਮੈਂ ਉੱਥੇ ਹੀ ਰਹਿ ਲਈ ਜੀ ਰੰਦਾ ਸੀ ਇਹ ਮੇਰੇ ਕੋਈ ਜਿੱਥੇ ਸਟਾਰਟਿੰਗ ਇਹਨਾਂ ਦੀ ਕਾਉਂਟਰਟ ਦੀ ਪਰਾਈ ਕਾਉਂਟਰ ਕਰਕੇ ਤੇ ਇਹਨਾਂ ਨੇ ਉੱਥੇ ਦੀ ਪਰਮਨੈਂਟ ਰੈਜੀਡੈਂਸੀ ਲਈ ਜਿੱਥੇ ਆਹਨੇ ਇਥੋਂ ਤੱਕ ਕਿਦਾਂ ਸੱਭ ਆਰਮੀਰ ਜੁੜਕਦਾ ਬਣਿਆ ਤੇ ਉਹ ਐਕਚੁਅਲੀ ਉਹਦਾ ਡ੍ਰੀਮ ਹੀ ਆ ਰਿਹਾ ਮਿੰਦਾ ਸੀ ਸਟਾਰਟਿੰਗ ਸੋਟੀ ਹੁੰਦੀ ਡ੍ਰੀਮ ਹੀ ਕਾਰਲ ਕਾਰ ਨਹੀਂ ਉਹਦਾ ਡੈਡੀ ਆਰਮੀ ਚ ਹੀ ਜਿੰਨੇ ਜੱਤੋ ਕੀ ਤੇ ਉਹ ਤਾਂ ਕਿਹਾ ਮੈਂ ਵੀ ਆਰਮੀ ਚ ਹੀ ਜਾਣਾ ਤੋ ਨਾ ਬੇਟੀ ਨਾ ਤੁਹਾਨੂੰ ਪਤਾ ਸਾਡੇ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ ਉਹਦਾ ਬਹੁਤ ਜ਼ਿਆਦਾ ਪਿਆਰ ਹੀ ਬੇਟੀ ਨਾਲ ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ ਉਹਦੀ ਤਕਰੀਬ 20 ਸਾਲ ਦੀ ਨੌਕਰੀ ਕਰਕੇ ਕਿਹੜੀ ਪੋਸਟ ਤੇ ਸੀ ਹੌਲਡਰ ਹੌਲਡਰ ਰਿਟਾਇਰ ਹੌਲਡਰ ਤੋਂ ਹੌਲਡਰ ਰਿਟਾਇਰ ਹੋਏ ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਕੀ ਕਿਹੜਾ ਕਿਹੜਾ ਸਹਿਯੋਗ ਰਿਹਾ ਉਹਨੂੰ ਉੱਥੇ ਉੱਥੇ ਮੈਂ ਸਭ ਤੋਂ ਜ਼ਿਆਦਾ ਸਹਿਯੋਗ ਤੇ ਮਾਤਾ ਦਾ ਹੀ ਹੁੰਦਾ ਜੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੋਣ ਦਿੱਤੇ ਹੁੰਦੇ ਨੇ ਮਾਤਾਂ ਦਾ ਜਿਆਦਾ ਸਹਿਯੋਗ ਹੁੰਦਾ ਉੱਥੇ ਵੀ ਆਸਟ੍ਰੇਲੀਆ ਚ ਵੀ ਉਹਨਾਂ ਦੀ ਕੋਈ سپورਟ ਹੈਗੀ ਹੈ ਉੱਥੇ ਮੈਂ ਐਕਚੁਅਲੀ ਰਹਿੰਦਾ ਆਸਟ੍ਰੇਲੀਆ ਜਿਹੀ ਤੇ ਫਿਰ ਮੈਂ ਮੈਂ ਆਪਣੇ ਕੋ ਬੁਲਾਇਆ ਮੈਂ ਪਰਿਵਾਰ ਦੇ ਮੈਂ ਉਹਨਾਂ ਨੂੰ ਬੁਲਾਇਆ ਮੇਰੇ ਹੋਰ ਵੀ ਜਿਹੜੇ ਵੀ ਨਾ ਮੇਰੇ ਭਤੀਜੇ ਵਗੈਰਾ ਹੋਰ ਜਿਹੜੇ ਜਿਹੜੇ ਨਾ IELTS ਕਿੰਨੀ 12 ਪਾਸ ਕਰਕੇ ਤੇ ਉਹ ਮੈਂ ਸਾਰਿਆਂ ਨੂੰ ਕਿ ਆਜੋ ਇਸ ਟਾਈਮ ਫੈਮਿਲੀ ਜਿਹੜੀ ਹੈ ਨਾ ਜੁਆਇੰਟ ਫੈਮਿਲੀ ਹੈ ਆਏ ਤਿੰਨ ਭਰਾ ਇੱਕ ਦਿੱਲੀ ਜਾਂਦਾ ਉਹਦਾ ਬੇਟਾ ਵੀ ਆਸਟ੍ਰੇਲੀਆ ਚ ਹੈ ਮੇਰੇ ਬੇਟਾ ਵੀ ਆਸਟ੍ਰੇਲੀਆ ਚ ਹੈ ਛਿੜੀ ਜਾਂਦਾ ਤੇ ਇਹ ਵੀ ਦੋਨੇ ਭਰਾ ਤੇ ਭੈਣ ਦੋਨੇ ਆਪ ऑस्ट्रेलिया ਵਿੱਚ ਹੈ ਹੋਰ ਵੀ ਸਾਡੇ ਮੇਰੇ ਹੋਰ ਮੇਰੇ ਚਾਚੇ ਦਾ ਬੇਟਾ ਇੱਕ ਉਹਦਾ ਬੇਟਾ ਵੀ ਅੱਗੇ ਆਸਟ੍ਰੇਲੀਆ ਚ ਹੈ ਉਹ ਉਹ 에어 ਫੋਰਸ ਚ ਹੈ ਲੜਕੀ ਨਾਲ ਦੀ ਪੋਸਟ ਛੋਟੀ ਨਹੀਂ ਹੁੰਦੀ ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ ਹੋਰ ਅੱਗੇ ਵਧਣ ਲਈ ਕੁਝ ਕਰ ਰਹੀ ਹੈ ਨਹੀਂ ਨਹੀਂ ਉਹ ਅੱਗੇ ਵੱਡੇ ਅਫਸਰ ਬਣੇਗੀ ਬੜਗੇਡੀਆ ਜਰਨਲ ਤੱਕ ਜਾਏਗੀ ਇੰਟੈਲੀਜੈਂਟ ਹੈ ਜਾਏਗੀ ਅੱਗੇ